ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਵਿੱਤਰ ਰਮਜ਼ਾਨ ਮਹੀਨੇ ਨੂੰ ਮੁੱਖ ਰੱਖਦਿਆਂ ਸਾਬਕਾ ਸੰਸਦੀ ਸਕੱਤਰ ਬੀਬੀ ਫਰਜ਼ਾਨਾ ਆਲਮ ਨੇ ਮਾਲੇਰਕੋਟਲਾ ਸਥਿਤ ਆਪਣੀ ਰਿਹਾਇਸ਼ ਤੇ ਰੋਜ਼ਾ ਅਫਤਾਰ ਕਰਵਾਈ, ਜਿਸ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਅਸੀਂ ਸਾਲ 2010 'ਚ ਆਲਮ ਸਾਹਿਬ ਨੇ ਰੋਜ਼ੇ ਖੁਲਵਾਉਣ ਦੀ ਸ਼ੁਰੂਆਤ ਕੀਤੀ ਸੀ। ਇਸ ਦੇ ਮੱਦੇਨਜ਼ਰ ਇੱਥੇ ਹਰ ਸਾਲ ਭਾਈਚਾਰਕ ਸਾਂਝ ਬਣਾਉਂਦਿਆਂ ਰੋਜ਼ਾ ਇਫਤਾਰੀ ਕਰਵਾਈ ਹੈ ਅਤੇ ਅੱਗੇ ਵੀ ਕਰਵਾਉਂਦੇ ਰਹਾਂਗੇ।
ਇਹ ਜਦੋਂ ਤੋਂ ਆਲਮ ਸਾਹਿਬ ਮਲੇਰਕੋਟਲੇ ਆਏ ਤੇ ਆਲਮ ਸਾਹਿਬ ਜਦੋਂ ਇਹ ਰਮਜ਼ਾਨ ਦੇ ਮਹੀਨੇ ਦੇ ਵਿੱਚ ਇਫਤਾਰੀ ਕਰਵਾਉਂਦੇ ਸੀ ਤੇ ਸਾਡਾ ਇਹ ਥੋੜ੍ਹਾ ਜਿਹਾ ਉਪਰਾਲਾ ਹੁੰਦਾ ਵੀ ਅਸੀਂ ਉਹਨਾਂ ਦੀ ਜਿਹੜੀ ਚਲਾਈ ਹੋਈ ਇੱਥੇ ਕੋਠੀ ਦੀ ਆਲਮ ਹਾਊਸ ਦੀ ਪ੍ਰਥਾ ਹੈ ਤੇ ਅਸੀਂ ਉਹਨੂੰ ਬਰਕਰਾਰ ਰੱਖੀਏ।
ਲਗਭਗ ਕਿੰਨੇ ਕੁ ਸਮੇਂ ਤੋਂ ਚੱਲਿਆ ਆ ਰਿਹਾ?
ਇਹ ਜਦੋਂ 2010 ਤੋਂ ਆਲਮ ਸਾਹਿਬ ਇੱਥੇ ਆਏ ਨੇ ਮਲੇਰਕੋਟਲੇ 'ਚ, ਹਰ ਸਾਲ ਹੀ ਕੋਠੀ ਦੇ ਵਿੱਚ ਅਸੀਂ ਇਹ ਇਫਤਾਰ ਦਾ ਪ੍ਰੋਗਰਾਮ ਰੱਖਦੇ ਹਾਂ। ਨਹੀਂ, ਇਹਦੇ ਵਿੱਚ ਇਕੱਲੇ ਮੁਸਲਿਮ ਨਹੀਂ ਹੈਗੇ, ਇਹਦੇ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਸਿੱਖ ਭਰਾ ਵੀ ਆਉਂਦੇ ਨੇ। ਸਾਰੇ ਇੱਕ ਤਰ੍ਹਾਂ ਦਾ ਗੁਲਦਸਤਾ ਪੇਸ਼ ਹੁੰਦਾ ਹੈ, ਪਿਆਰ ਦਾ ਸਬੂਤ ਹੁੰਦਾ ਹੈ ਵੀ ਸਾਂਝਾ ਤੌਰ ਤੇ ਇਹ ਜਿਹੜੀ ਰੋਜ਼ਾ ਇਫਤਾਰ ਹੁੰਦੀ ਹੈ, ਹਰ ਸਾਲ ਇਹ ਅਸੀਂ ਸਾਂਝੀ ਇੱਕ ਜਿਹੜੀ ਵਧੀਆ ਸਾਂਝ ਹੈਗੀ ਆ, ਭਾਈਚਾਰਕ ਸਾਂਝ, ਉਹਨੂੰ ਕਾਇਮ ਰੱਖਣ ਲਈ ਇਹ ਕੋਸ਼ਿਸ਼ ਕਰਦੇ ਹਾਂ ਵੀ ਉਹ ਬਣੀ ਰਹੇ। ਜਿਹੜੇ ਕੁਝ ਚੰਦ ਲੋਕ ਹੁੰਦੇ ਨੇ, ਉਹ ਸ਼ਰਾਰਤੀ ਲੋਕ ਹੁੰਦੇ ਨੇ, ਉਹ ਹਰ ਮਜ਼ਹਬ ਦੇ ਵਿੱਚ, ਹਰ ਧਰਮ ਦੇ ਵਿੱਚ ਹੁੰਦੇ ਨੇ, ਹਰ ਜਾਤੀ 'ਚ ਹੁੰਦੇ ਨੇ। ਉਹਨਾਂ ਦਾ ਸਿਰਫ ਜਿਹੜਾ ਹੁੰਦਾ ਆਪਦਾ ਟੀਚਾ ਜਿਹੜਾ ਹੁੰਦਾ ਹੈ ਨਾ, ਉਹਨਾਂ ਨੇ ਸਿਰਫ ਆਪਦੀ ਸਿਆਸਤ ਕਰਨੀ ਹੁੰਦੀ ਹੈ, ਜਿਹੜੀ ਗਲਤ ਗੰਦੀ ਸਿਆਸਤ ਕਰਨੀ ਹੁੰਦੀ ਹੈ, ਜਾਂ ਉਹਨਾਂ ਨੇ ਸਿਰਫ ਆਪਦਾ ਜਿਹੜਾ ਹੈਗਾ ਆਪਦਾ ਥੋੜ੍ਹਾ ਜਿਹਾ ਚਮਕਾਉਣਾ ਹੁੰਦਾ ਆਪਦੇ ਆਪ ਨੂੰ। ਤਾਂ ਉਹ ਇਹੋ ਜਿਹੀਆਂ ਜਿਹੜੀਆਂ ਭਾਈਚਾਰਕ ਜਿਹੜੀਆਂ ਜਦੋਂ ਕਿਤੇ ਮਤਲਬ ਕੋਈ ਘਟਨਾ ਹੁੰਦੀ ਹੈ ਤਾਂ ਉਹ ਲੋਕਾਂ ਦਾ ਦੂਜੀ ਬਰਾਦਰੀ ਦੇ ਪ੍ਰਤੀ ਜਾਂ ਦੂਸਰੇ ਕੌਮ ਜਿਹੜੀ ਹੈਗੀ ਆ ਆਪਣੇ ਧਰਮ ਦੇ ਪ੍ਰਤੀ ਉਹਨਾਂ ਦੀਆਂ ਮਤਲਬ ਗਲਤ ਵਰਡਿੰਗ ਹੋ ਜਾਂਦੀ ਹੈ। ਉਹਨਾਂ ਦੇ ਜਿਹੜੇ ਆਪਣੇ ਅਲਫਾਜ਼ ਨੇ ਉਹ ਸਹੀ ਨਹੀਂ ਵਰਤਦੇ। ਤੇ ਉਹ ਪਰ ਅਸੀਂ ਉਹ ਉਹਨਾਂ ਤੋਂ ਸਾਰਿਆਂ ਤੋਂ ਉੱਪਰ ਛੱਡ ਕੇ, ਉੱਪਰ ਉੱਠ ਕੇ ਇਹ ਚੀਜ਼ ਚਾਹੁੰਦੇ ਹਾਂ ਵੀ ਇਹ ਭਾਈਚਾਰਕ ਸਾਂਝ ਹਮੇਸ਼ਾ ਰਹੇ। ਉਹਨਾਂ ਦੇ ਉੱਪਰ ਇਹ ਮਤਲਬ ਇੱਕ ਤਰ੍ਹਾਂ ਦੀ ਚਪੇੜ ਹੋਏਗੀ, ਕਿਉਂਕਿ ਉਹਨਾਂ ਨੂੰ ਹਾਵੀ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ।
ਮੇਰਾ ਨਾਮ ਜੀ ਮੁਬਸ਼ਰ ਅਲੀ ਖਾਂ ਹੈ ਔਰ ਆਲਮ ਸਾਹਿਬ 2010 ਚ ਜਦ ਇੱਥੇ ਤਸ਼ਰੀਫ ਲਿਆਏ ਥੇ, ਮੈਂ ਅਲਹਮਦੁਲਿੱਲਾਹ ਜਦ ਦਾ ਹੀ ਇਹਨਾਂ ਦੇ ਨਾਲ ਲੱਗਿਆ ਹੋਇਆ ਔਰ ਉਮੀਦ ਹੈ ਮੈਨੂੰ ਉਸ ਮਾਲਿਕ ਪਰ ਵੀ, ਆਪਣੇ ਪਰ ਵੀ ਕਿ ਤਾ ਹਯਾਤ ਜਿੰਨੀ ਜ਼ਿੰਦਗੀ ਹੈ ਪੂਰਾ ਇਹਨਾਂ ਦੇ ਨਾਲ ਹੀ ਰਹਾਂਗਾ। ਇਸ ਦੇ ਵਿੱਚ ਹੁਕਮ ਹੈ ਕਿ ਤੁਸੀਂ ਮਿਲ ਜੁਲ ਕੇ ਅਫਤਾਰੀ ਕਰੋ ਔਰ ਖਾਣਾ ਖਾਓ ਵੀ, ਖਿਲਾਓ ਵੀ, ਔਰ ਜਿਹੜੇ ਮੁਸਤਹਿਕ ਹੈ ਉਹਨਾਂ ਨੂੰ ਉਹਨਾਂ ਦਾ ਖਾਣਾ ਦਿਓ। ਬਾਤ ਇਹ ਹੈ ਵੀ ਆਲਮ ਸਾਹਿਬ ਨੇ ਉਸ ਵਕਤ ਵੀ ਜਦ 2010 ਚ ਤਸ਼ਰੀਫ ਲਿਆਏ ਥੇ, 2012 ਦਾ ਇਲੈਕਸ਼ਨ ਮੈਡਮ ਫਰਜ਼ਾਨਾ ਲੜੇ ਥੇ ਔਰ ਲੋਕਾਂ ਨੇ ਇੱਕ ਗੁਲਦਸਤੇ ਨੂੰ ਜਿਹੜਾ ਉਹਨਾਂ ਨੇ ਪੇਸ਼ ਕੀਤਾ ਥਾ, ਉਸੇ ਚੀਜ਼ ਨੂੰ ਅੱਗੇ ਰੱਖ ਕੇ ਉਹਨਾਂ ਨੂੰ ਜਿੱਤ ਦਿਲਾਈ ਥੀ। ਔਰ ਜਿਹੜਾ ਇਹ ਸਿਲਸਿਲਾ ਹੈ, ਇਹ ਆਲਮ ਸਾਹਿਬ ਨੇ ਆਪਣੀ ਕੋਠੀ 'ਚ 2010 ਤੋਂ ਹੀ ਸ਼ੁਰੂ ਕੀਤਾ ਥਾ, ਜਿਸ ਨੂੰ ਅੱਜ ਤੱਕ ਮੈਡਮ ਫਰਜ਼ਾਨਾ ਨੇ ਔਰ ਕੋਠੀ ਦੇ ਘਰ ਦੇ ਹਰ ਫਰਦ ਨੇ ਉਸ ਨੇ ਕਾਇਮ ਰੱਖਿਆ ਹੈ। ਉਮੀਦ ਹੈ ਇਨਸ਼ਾਅੱਲਾ ਆਉਣ ਵਾਲੇ ਵਕਤ ਦੇ ਵਿੱਚ ਵੀ ਇਸ ਤਰ੍ਹਾਂ ਹੀ ਰੱਖਾਂਗੇ। ਔਰ ਦੂਸਰੇ ਸਾਡਾ ਅਗਲਾ ਜਿਹੜਾ ਹੈ, ਇੱਕ ਹੋਰ ਹੈ ਕਿ ਅਸੀਂ ਅੱਗੇ ਨੂੰ ਕੋਈ ਐਸਾ ਭਲਾਈ ਵਾਲਾ ਕੈਂਪ ਵੀ ਲਾਈਏ ਜਿਹੜਾ ਆਵਾਮ ਨੂੰ ਫਾਇਦਾ ਦੇ ਸਕੇ।
देखिए, ये रमज़ान शरीफ का बहुत मुबारक महीना है, बरकतों वाला, और इसका आखिरी अशरा शुरू हुआ है, आखिरी अशरा चल रहा है, तो आलम हाउस में अफ्तारी का इंतज़ाम किया है आज। तो जितने भी लोग यहाँ आए हैं, मेरी दुआ है कि दिल से कि अल्लाह पाक सबको लंबी उम्र दे, तंदुरुस्ती दे, सबके घरों में खैर बरकत हो, अल्लाह की रहमत हो और हमारे शहर मलेरकोटला में बहुत अमन व अमान हो, शांति रहे। यही मेरा मैसेज है इस मुबारक मौके पर चलता है सबको।
ਜੀ।
लेकिन मेरा अक्सर आना होता है, मैं छोड़ ही नहीं सकती मलेरकोटला को।
ਅੱਜ ਮਲੇਰਕੋਟਲੇ ਵਿੱਚ ਅਫਤਾਰੀ ਦਾਵਤ ਕੀਤੀ ਹੈ, ਕਿਵੇਂ ਮਹਿਸੂਸ ਹੋ ਰਿਹਾ?
बहुत ही अच्छा लग रहा है, बस मुझे आलम साहब की कमी बहुत महसूस हुई है आज।